ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਸਾਰੇ ਵੀ ਠੀਕ ਹੋਵੋਗੇ। ਅੱਜ ਆ ਗਈ ਹਾਂ ਮੈਂ ਨਿਊ ਵਲੌਗ ਲੈ ਕੇ, ਔਰ ਅੱਜ ਦਾ ਵਲੌਗ ਜਿਹੜਾ ਮੇਰਾ ਹੈਗਾ ਨਾ, ਉਹ ਮਹਿਕ ਜੋਤ ਵਾਸਤੇ ਹੈ, ਕਿਉਂਕਿ ਉਹਨਾਂ ਨੇ ਮੈਨੂੰ ਕੱਲ੍ਹ ਬੋਲਿਆ ਸੀ ਕਿ ਦੀਦੀ, ਮੇਰੇ ਵਾਸਤੇ ਇੱਕ ਵਲੌਗ ਹੋਰ ਬਣਾਓ, ਜਿਸ ਵਿੱਚ ਤੁਸੀਂ ਕਿਸ ਤਰ੍ਹਾਂ ਬਹਿੰਦੇ ਹੋ, ਕਿਸ ਤਰ੍ਹਾਂ ਖਲੋਂਦੇ ਹੋ ਔਰ ਕਿਸ ਤਰ੍ਹਾਂ ਉੱਠਦੇ ਹੋ, ਔਰ ਇਹ ਚੀਜ਼ਾਂ ਸਾਰੀਆਂ ਮੈਂ ਤੁਹਾਨੂੰ ਦੇਖਣਾ ਚਾਹੁੰਦਾ ਵਾਂ ਕਿ ਤੁਸੀਂ ਇਹ ਚੀਜ਼ਾਂ ਕਿਸ ਤਰ੍ਹਾਂ ਕਰਦੇ ਹੋ। ਤੇ ਅੱਜ ਇਹ ਦੂਸਰੀ ਵੀਡੀਓ ਬਣਾਵਾਂਗੀ। ਇਹ ਪਹਿਲਾਂ ਵੀ ਵੀਡੀਓਜ਼ ਬਣਾ ਰੱਖੀ ਹੈ ਮੈਂ, ਤੇ ਇਹ ਸਿਰਫ ਉਹਨਾਂ ਦੇ ਕਹਿਣ ਤੇ ਇੱਕ ਵੀਡੀਓਜ਼ ਬਣਾਵਾਂਗੀ ਕਿ ਕਿਸ ਤਰ੍ਹਾਂ ਮੈਂ ਬੈਠਦੀ ਹਾਂ, ਕਿਸ ਤਰ੍ਹਾਂ ਉੱਠਦੀ ਹਾਂ ਔਰ ਕਿਸ ਤਰ੍ਹਾਂ ਮੈਂ ਕਿਤੇ ਕੁਛ, ਮਤਲਬ ਛੋਟਾ ਮੋਟਾ ਕੰਮ ਆ, ਕਿਸ ਤਰ੍ਹਾਂ ਕਰਨਾ ਵਾ, ਕਿਸ ਤਰ੍ਹਾਂ ਨਹੀਂ ਕਰਨਾ, ਇਹ ਸਾਰੀਆਂ ਚੀਜ਼ਾਂ ਮੈਂ ਉਹਨਾਂ ਨੂੰ ਇਸ ਵਲੌਗ ਵਿੱਚ ਦੱਸਾਂਗੀ। ਤੇ ਇਹ ਵਲੌਗ ਮਹਿਕਜੋਤ ਸਿੰਘ ਜੀ ਤੁਹਾਡੇ ਲਈ ਹੈ, ਕਿਉਂਕਿ ਤੁਸੀਂ ਦੇਖਣਾ ਚਾਹੁੰਦੇ ਸੀ ਨਾ ਕਿ ਮੈਂ ਕਿਸ ਤਰ੍ਹਾਂ ਉੱਠਦੀ ਹਾਂ, ਤੇ ਮੈਂ ਤੁਹਾਨੂੰ ਉਹੀ ਦਿਖਾਵਾਂਗੀ ਮੈਂ ਕਿਸ ਤਰ੍ਹਾਂ ਉੱਠਦੀ ਹਾਂ, ਔਰ ਅਗਰ ਮੈਂ ਕਿਤੇ ਬਹਿਣਾ ਹੋਵੇ, ਕਿਸ ਤਰ੍ਹਾਂ ਬਹਿੰਦੀ ਹਾਂ, ਕਿਸ ਤਰ੍ਹਾਂ ਖੜੀ ਹੁੰਦੀ ਹਾਂ, ਇਹ ਵਲੌਗ ਵਿੱਚ ਮੈਂ ਤੁਹਾਨੂੰ ਹੁਣ ਦਿਖਾਵਾਂਗੀ। ਤੇ ਚਲੋ ਆਪਣਾ ਅੱਗੇ ਵਲੌਗ ਸ਼ੁਰੂ ਕਰਦੇ ਹਾਂ ਦੋਸਤੋ। ਹੁਣ ਦੇਖੋ, ਮੈਂ ਬੈੱਡ ਤੇ ਬੈਠੀ ਹਾਂ ਤੇ ਮੈਂ ਬੈੱਡ ਤੇ ਥੱਲੇ ਕਿਸ ਤਰ੍ਹਾਂ ਉਤਰਨਾ ਹੈ, ਮੈਂ ਦਿਖਾਉਂਦੀ ਹਾਂ। ਹੁਣ ਦੇਖੋ, ਮੈਂ ਇਸ ਤਰ੍ਹਾਂ ਥੋੜਾ ਜਿਹਾ ਸਾਈਡ ਤੇ ਹੋ ਹੋ ਕੇ, ਮਤਲਬ ਕਿ ਇਸ ਤਰ੍ਹਾਂ ਪੈਰਾਂ ਨੂੰ ਆਪਣੇ ਥੋੜਾ ਏਦਾਂ ਕਰ ਕਰਕੇ ਇਹ ਮੈਂ ਥੱਲੇ ਉਤਰਨਾ ਹੈ। ਇਹ ਦੇਖੋ, ਹੁਣ ਮੈਂ ਨੀਚੇ ਉਤਰਾਂਗੀ। ਇਹ ਦੇਖੋ, ਬੈੱਡ ਤੋਂ ਥੱਲੇ ਕਿਸ ਤਰ੍ਹਾਂ ਉਤਰਨਾ ਮੈਂ। ਇਹ ਦੇਖੋ, ਆ ਮੈਂ ਬੈੱਡ ਤੇ ਉਤਰ ਗਈ ਆ। ਤੇ ਹੁਣ ਦੇਖੋ, ਇੱਥੇ ਸਾਡਾ ਬੈੱਡ ਪਿਆ ਇੱਕ ਹੋਰ, ਤੇ ਇਸ ਤਰ੍ਹਾਂ ਕਰਕੇ ਮੈਂ ਇਹਨੂੰ ਫੜ ਲਿਆ ਤੇ ਇੱਥੇ ਦੇਖੋ, ਮੈਂ ਬੈੱਡ ਤੇ ਬਹਿ ਗਈ ਆ। ਇਹ ਦੇਖੋ, ਮੈਂ ਬੈੱਡ ਤੇ ਬੈਠ ਗਈ ਆ। ਹੁਣ ਮੰਨ ਲਓ ਮੈਨੂੰ ਥੱਲੇ ਬੈਠਣਾ ਪੈਣਾ ਵਾ, ਤੇ ਮੈਂ ਥੱਲੇ ਕਿਸ ਤਰ੍ਹਾਂ ਬਹਿੰਦੀ ਆ, ਮੈਂ ਤੁਹਾਨੂੰ ਉਹ ਵੀ ਦਿਖਾਨੀ ਆ। ਇਹ ਦੇਖੋ, ਮੈਂ ਇਸ ਤਰ੍ਹਾਂ ਥੋੜਾ ਥੋੜਾ ਅੱਗੇ ਹੋ ਜਾਂਦੀ ਆ ਤੇ ਇਸ ਤਰ੍ਹਾਂ ਕਰਕੇ ਤੇ ਫਿਰ ਮੈਂ ਐਦਾਂ ਹੋ ਜਾਂਦੀ ਆ। ਉਸ ਤੋਂ ਬਾਅਦ ਇਹ ਚੇਅਰ ਪੜੀਆਂ ਵਾ, ਇਹਨੂੰ ਫੜ ਲੈਂਦੀ ਆ ਤੇ ਇਸ ਤਰ੍ਹਾਂ ਕਰਕੇ ਦੇਖੋ, ਇਹ ਮੈਂ ਥੱਲੇ ਬੈਠ ਗਈ ਆ। ਹੁਣ ਦੇਖੋ, ਮੈਂ ਇੱਥੇ ਥੱਲੇ ਬੈਠ ਗਈ ਆ ਤੇ ਮੰਨ ਲਓ ਮੈਨੂੰ ਹੁਣ ਕੁਰਸੀ ਦੇ ਉੱਪਰ ਬੈਠਣਾ ਹੈ ਮੈਂ, ਤੇ ਮੈਂ ਕੁਰਸੀ ਦੇ ਉੱਪਰ ਕਿਸ ਤਰ੍ਹਾਂ ਬੈਠਾਂਗੀ? ਤੇ ਇਹ ਮੇਰੇ ਕੋਲ ਕੁਰਸੀ ਪਈ ਹੋਈ ਦੇਖੋ, ਤੇ ਇਹ ਦੇਖੋ ਕੁਰਸੀ ਪਈ ਹੈ। ਮੈਂ ਕੁਰਸੀ ਨੂੰ ਥੋੜਾ ਇਸ ਤਰ੍ਹਾਂ ਕਰ ਲੈਣਾ, ਇਹਨੂੰ ਮੈਂ ਕੁਰਸੀ ਨੂੰ ਇਸ ਤਰ੍ਹਾਂ ਕਰਕੇ ਫੜ ਲਿਆ ਹੈ ਤੇ ਹੁਣ ਮੈਂ ਕੁਰਸੀ ਉੱਤੇ ਤੁਹਾਨੂੰ ਬੈਠ ਕੇ ਦਿਖਾਨੀ ਆ, ਠੀਕ ਹੈ। ਇਹ ਦੇਖੋ, ਇਹ ਮੈਂ ਤੁਹਾਨੂੰ ਦੋਸਤੋ ਕੁਰਸੀ ਦੇ ਉੱਪਰ ਬੈਠ ਕੇ ਦਿਖਾਣ ਲੱਗੀ ਆ। ਇਹ ਦੇਖੋ, ਇਹ ਦੇਖੋ, ਮੈਂ ਕੁਰਸੀ ਤੇ ਬੈਠ ਗਈ, ਠੀਕ ਹੈ। ਇਸ ਤਰ੍ਹਾਂ ਮੈਂ ਕੁਰਸੀ ਤੇ ਬੈਠ ਜਾਂਦੀ ਆ। ਤੇ ਜੇ ਮੈਨੂੰ ਕੁਰਸੀ ਤੇ ਥੱਲੇ ਬੈਠਣਾ ਪਏ, ਮੰਨ ਲਓ ਮੈਂ ਕੁਰਸੀ ਦੇ ਉੱਪਰ ਬੈਠ ਗਈ ਆ ਤੇ ਹੁਣ ਮੈਨੂੰ ਮੰਨ ਲਓ ਥੱਲੇ ਬੈਠਣਾ ਆ, ਤੇ ਥੱਲੇ ਬਹਿਣਾ ਬਹੁਤ ਮੁਸ਼ਕਿਲ ਹੈ। ਫਿਲਹਾਲ ਤਾਂ ਮੈਂ ਇਸ ਤਰ੍ਹਾਂ ਕਰਕੇ ਥੋੜਾ ਥੋੜਾ ਥੱਲੇ ਹੋ ਹੋ ਕੇ ਨਾ, ਦੇਖੋ, ਇਹਨੂੰ ਫੜ ਕੇ ਬੈੱਡ ਨੂੰ ਇਸ ਸਾਈਡ ਤੋਂ, ਤੇ ਇਹ ਦੇਖੋ, ਇਹ ਮੈਂ ਫਿਰ ਥੱਲੇ ਬੈਠ ਗਈ ਆ। ਦੇਖੋ, ਇਹ ਮੈਂ ਥੱਲੇ ਬੈਠ ਗਈ ਆ। ਹੁਣ ਮੈਨੂੰ ਮੰਨ ਲਓ ਇਸ ਬੈੱਡ ਦੇ ਉੱਪਰ ਬਹਿਣਾ ਹੈ ਤੇ ਇਸ ਬੈੱਡ ਤੇ ਬਹਿਣਾ, ਤੇ ਹੁਣ ਮੈਂ ਇਸ ਨੂੰ ਫਿਰ ਫੜ ਲਾਂਗੀ ਕੁਰਸੀ ਨੂੰ। ਇਹ ਦੇਖੋ, ਕੁਰਸੀ ਨੂੰ ਇਸ ਤਰ੍ਹਾਂ ਫੜ ਲਾਂਗੀ। ਇਹ ਦੇਖੋ, ਇਹਨੂੰ ਫੜ ਕੇ ਇਸ ਤਰ੍ਹਾਂ ਮੈਂ ਕੁਰਸੀ ਨੂੰ ਫੜ ਕੇ ਖੜੀ ਵੀ ਹੋ ਸਕਦੀ ਹਾਂ। ਤੇ ਫਿਰ ਮੈਂ ਲਾਗੇ ਹੀ ਬੈੱਡ ਪਿਆ ਹੋਇਆ ਵਾ, ਇਹ ਦੇਖੋ, ਇਸ ਤਰ੍ਹਾਂ ਕਰਕੇ ਇਹ ਬੈੱਡ ਨਾਲ ਥੋੜਾ ਇਸ ਤਰ੍ਹਾਂ ਇਸ ਤਰ੍ਹਾਂ ਚੱਲ ਕੇ ਮੈਂ ਇਸ ਤਰ੍ਹਾਂ ਇਸ ਤਰ੍ਹਾਂ, ਦੇਖੋ, ਮੈਂ ਇੱਦਾਂ ਇੱਦਾਂ ਚੱਲਾਂਗੀ ਤੇ ਇਹ ਪਹੁੰਚ ਗਈ ਮੈਂ ਆਪਣੇ ਵਾਕਰ ਦੇ ਕੋਲ। ਇਹ ਦੇਖੋ, ਇਹ ਮੈਂ ਵਾਕਰ ਫੜ ਲਿਆ ਤੇ ਹੁਣ ਮੈਂ ਵਾਕਰ ਖੋਲ ਲੈਂਦੀ ਆ। ਤੇ ਹੁਣ ਵਾਕਰ ਖੋਲ ਕੇ ਮੈਂ ਇਹ ਦੇਖੋ, ਹੁਣ ਚੱਲਣਾ ਸਟਾਰਟ ਕਰ ਦਿੰਦੀ ਆ। ਇਹ ਦੇਖੋ, ਇਸ ਤਰ੍ਹਾਂ ਮੈਂ ਆਪਣੇ ਵਾਕਰ ਦੇ ਕੋਲ ਪਹੁੰਚ ਜਾਂਦੀ ਆ। ਮਹਿਕਜੋਤ ਸਿੰਘ ਜੀ, ਸਾਰਾ ਤੁਹਾਨੂੰ ਮੈਂ ਦਿਖਾ ਦਿੱਤਾ ਹੈ ਕਿ ਮੈਂ ਇਸ ਤਰ੍ਹਾਂ ਚੱਲਦੀ ਆ ਔਰ ਇਸ ਤਰ੍ਹਾਂ ਉੱਠਦੀ ਆ, ਇਸ ਤਰ੍ਹਾਂ ਬੈਠਦੀ ਆ। ਔਰ ਇਹ ਮੰਨ ਲਓ ਹੁਣ ਮੈਂ ਬੈੱਡ ਤੇ ਬੈਠਣਾ ਹੈ ਤੇ ਇਹ ਜਿਹੜਾ ਮੇਰਾ ਵਾਕਰ ਹੈ, ਇਸ ਨੂੰ ਮੈਂ ਇਸ ਤਰ੍ਹਾਂ ਬੰਦ ਕਰ ਦਿੱਤਾ ਤੇ ਹੁਣ ਮੈਂ ਇੱਥੇ ਰੱਖ ਦਿੰਨੀ ਆ। ਤੇ ਹੁਣ ਮੈਂ ਦੇਖੋ ਬੈੱਡ ਤੇ ਬਹਿਣਾ ਤੇ ਇਹ ਦੇਖੋ, ਮੈਂ ਆਪਣੇ ਪੈਰ ਦੋਨੋਂ ਉੱਤੇ ਰੱਖ ਲਏ ਤੇ ਮੈਂ ਹੁਣ ਨਾ ਬੈੱਡ ਤੇ ਬੈਠ ਗਈ ਆ। ਮਹਿਕਜੋਤ ਜੀ, ਇਹ ਤੁਹਾਡੇ ਲਈ ਵੀਡੀਓ ਸੀ ਕਿਉਂਕਿ ਤੁਸੀਂ ਦੇਖਣਾ ਚਾਹੁੰਦੇ ਸੀ ਕਿ ਮੈਂ ਕਿਸ ਤਰ੍ਹਾਂ ਨਾਲ ਬੈੱਡ ਤੋਂ ਉਤਰਦੀ ਹਾਂ, ਬੈਠਦੀ ਹਾਂ ਔਰ ਕਿਸ ਤਰ੍ਹਾਂ ਹੀ ਮੈਂ ਆਪਣੇ ਮਤਲਬ ਕਿ ਕੰਮ ਕਰ ਸਕਦੀ ਹਾਂ। ਤੇ ਐਸੇ ਤਰੀਕੇ ਨਾਲ ਮੈਂ ਆਪਣੇ ਕੰਮ ਕਰਦੀ ਹਾਂ। ਮੈਨੂੰ ਕੋਈ ਜ਼ਰੂਰਤ ਪਵੇ ਕਿਸੇ ਵੀ ਚੀਜ਼ ਦੀ, ਉਹ ਬੈਠ ਕੇ ਹੀ ਮੈਂ ਉਹ ਚੀਜ਼ਾਂ ਚੁੱਕ ਲੈਂਦੀ ਹਾਂ, ਰੱਖ ਲੈਂਦੀ ਹਾਂ। ਔਰ ਵਾਕਰ ਤੱਕ ਕਿੱਦਾਂ ਪਹੁੰਚਦੀ ਹਾਂ ਕਿ ਬੈੱਡ ਦੇ ਕੋਲ ਪਿਆ ਹੋਇਆ ਤੇ ਥੋੜਾ ਜਿਹਾ ਬੈੱਡ ਦੇ ਨਾਲ ਚੱਲ ਚੱਲ ਕੇ ਮੈਂ ਆਪਣਾ ਵਾਕਰ ਤੱਕ ਪਹੁੰਚ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਵਾਕਰ ਨਾਲ ਚੱਲ ਲੈਂਦੀ ਹਾਂ। ਬਾਕੀ ਜਿਹੜੇ ਘਰ ਦੇ ਛੋਟੇ ਮੋਟੇ ਸਾਫ਼ ਸਫਾਈ ਕਰਨਾ, ਪੋਚੇ ਵਗੈਰਾ ਮਾਰਨਾ, ਉਹ ਤੇ ਤੁਸੀਂ ਮੇਰੇ ਵੀਡੀਓਜ਼ 'ਤੇ ਦੇਖਿਆ ਹੋਇਆ ਹੈ। ਅਗਰ ਉਹ ਵੀ ਨਹੀਂ ਦੇਖਿਆ ਤਾਂ ਉਹ ਵੀ ਤੁਹਾਡੇ ਲਈ ਵੀਡੀਓ ਜ਼ਰੂਰ ਬਣਾਵਾਂਗੀ। ਫਿਲਹਾਲ ਤਾਂ ਮੈਂ ਜ਼ਿਆਦਾਤਰ ਬੈਠ ਕੇ ਹੀ ਪੋਚਾ ਮਾਰਦੀ ਹਾਂ ਔਰ ਝਾੜੂ ਵੀ ਮੈਂ ਬੈਠ ਕੇ ਹੀ ਕਰਦੀ ਹਾਂ, ਕਿਉਂਕਿ ਖੜੇ ਹੋਣਾ ਨਾ ਥੋੜਾ ਪ੍ਰੋਬਲਮ ਹੋ ਜਾਂਦਾ ਮੇਰੇ ਲਈ, ਇਸ ਕਰਕੇ ਮੈਂ ਥੋੜਾ ਆਪਣਾ ਬੈਠ ਕੇ ਹੀ ਕੰਮ ਕਰ ਲੈਂਦੀ ਹਾਂ। ਔਰ ਅਗਰ ਤੁਸੀਂ ਵੇਖਣਾ ਚਾਹੋਗੇ ਕਿ ਇਹ ਵੀ ਵੀਡੀਓਜ਼ ਮੈਂ ਤੁਹਾਡੇ ਲਈ ਜ਼ਰੂਰ ਬਣਾਵਾਂਗੀ। ਇਹ ਵੀਡੀਓਜ਼ ਦੇਖਿਓ ਮੇਰੀ ਪੂਰੀ ਔਰ <laughs> ਤੁਹਾਨੂੰ ਮੈਂ ਪੂਰਾ ਹੀ ਸਮਝਾ ਦਿੱਤਾ ਕਿ ਇਸ ਤਰੀਕੇ ਨਾਲ ਹੀ ਮੈਂ ਆਪਣਾ ਚੱਲਦੀ ਹਾਂ, ਬੈਠਦੀ ਹਾਂ ਔਰ ਉੱਠਦੀ ਹਾਂ। ਇਹ ਚੀਜ਼ਾਂ ਸਾਰੀਆਂ ਤੁਸੀਂ ਦੇਖਣਾ ਚਾਹੁੰਦੇ ਸੀ ਤੇ ਇਸ ਵੀਡੀਓ 'ਚ ਵਿੱਚ ਸਾਰੀਆਂ ਦਿਖਾ ਦਿੱਤੀਆਂ ਹੈ। ਤੇ ਵੀਡੀਓਜ਼ ਫੁੱਲ ਵਾਚ ਕਰਿਓ ਸਾਰੇ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਹੈ, ਚੈਨਲ ਨੂੰ ਮੇਰੇ ਪਲੀਜ਼ subscribe ਕਰਕੇ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਮੇਰੀ ਵੀਡੀਓ ਥੋੜੀ ਜਿਹੀ ਅੱਗੇ ਤੱਕ ਜਾ ਸਕਦੀ ਹੈ। ਤੇ ਪਲੀਜ਼ ਮੇਰੇ ਭੈਣ ਭਰਾਓ, ਮੇਰੇ ਪੰਜਾਬੀਓ, ਜਿੰਨੇ ਵੀ ਤੁਸੀਂ ਸਾਰੇ ਹੋ, ਮੈਨੂੰ ਸਪੋਰਟ ਕਰੋ, ਮੇਰੀ ਵੀਡੀਓ ਅੱਗੇ ਤੱਕ ਜ਼ਰੂਰ ਪਹੁੰਚਾਓ ਔਰ ਹੋ ਸਕੇ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਾ ਵਲੋਗ ਮੇਰਾ ਬਸ ਇੱਥੋਂ ਤੱਕ ਹੀ ਸੀ। ਕੱਲ ਵਲੋਗ ਬਣਾਵਾਂਗੇ, ਤੁਹਾਨੂੰ ਮਿਲਾਂਗੇ। ਔਰ ਪਲੀਜ਼ ਸਪੋਰਟ ਕਰਿਆ ਕਰੋ ਦੋਸਤੋ, ਵੀਡੀਓ ਫੁੱਲ ਵਾਚ ਕਰਿਆ ਕਰੋ ਮੇਰੀ। ਓਕੇ, ਬਾਏ ਦੋਸਤੋ।